ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਦਵਿੰਦਰ ਮੰਡ। ਦੋ ਹਜ਼ਾਰ ਗਿਆਰਾਂ ਦੇ ਵਿੱਚ ਇੱਕ ਫਿਲਮ ਆਈ ਸੀ ਜਿਹਨੇ ਮੇਰਾ ਦਿਲ ਲੁੱਟਿਆ, ਉਸ ਦੇ ਬਾਬਤ ਗੱਲਬਾਤ ਕਰਦੇ, ਪਰ ਉਸ ਤੋਂ ਪਹਿਲਾਂ ਗੱਲ ਕਰਦੇ ਹਾਂ Diljit Dosanjh ਅਤੇ Gippy Grewal ਦੀ। ਦੋਨੇ punjab ਦੇ ਸੁਪਰਸਟਾਰ ਨੇ। ਅ, ਦੋ ਹਜ਼ਾਰ ਗਿਆਰਾਂ ਦੇ ਵਿੱਚ ਇਹਨਾਂ ਦੋਨਾਂ ਨੂੰ ਇਕੱਠਿਆਂ ਆਪਾਂ ਦੇਖਿਆ ਸੀ ਜਿਹਨੇ ਮੇਰਾ ਦਿਲ ਲੁੱਟਿਆ ਫਿਲਮ ਦੇ ਵਿੱਚ, ਪਰ ਉਸ ਤੋਂ ਬਾਅਦ ਇਹਨਾਂ ਦੇ ਫੈਨਸ ਹਾਲੇ ਤੱਕ ਵੇਟ ਕਰਦੇ ਪਏ ਨੇ ਕਿ ਇਹਨਾਂ ਦੀ ਇਕੱਠਿਆਂ ਦੀ ਫਿਲਮ ਕਦੋਂ ਆਵੇਗੀ। ਫਿਲਹਾਲ ਗਿੱਪੀ ਗਰੇਵਾਲ ਨੇ ਕਈ ਇੰਟਰਵਿਊਜ਼ ਦੇ ਵਿੱਚ ਇਹ ਕਿਹਾ ਕਿ ਸਾਨੂੰ ਉੱਦਾਂ ਦੀ ਸਕ੍ਰਿਪਟ ਨਹੀਂ ਮਿਲ ਰਹੀ ਜਿੱਦਾਂ ਦੀ ਅਸੀਂ ਸਕ੍ਰਿਪਟ ਚਾਹੁੰਦੇ ਹਾਂ, ਕਿਉਂਕਿ ਅਸੀਂ ਦੋਨੇ ਵੱਡੇ ਆਰਟਿਸਟ ਹਾਂ ਤੇ ਜਿਹੜੀ ਫਿਲਮ ਦੀ ਸਕ੍ਰਿਪਟ ਹੈ ਔਰ ਫਿਲਮ ਜਿਹੜੀ ਹੋਣੀ ਚਾਹੀਦੀ ਵੱਡੇ ਲੈਵਲ ਦੀ ਫਿਲਮ ਹੋਣੀ ਚਾਹੀਦੀ, ਤਾਂ ਅਸੀਂ ਅ, ਤਦ ਹੀ ਅਸੀਂ ਇਕੱਠੇ ਇਸ ਅ, ਕਿਸੇ ਫਿਲਮ ਦੇ ਵਿੱਚ ਨਜ਼ਰ ਆਵਾਂਗੇ। ਫਿਲਹਾਲ ਜੇ Diljit Dosanjh ਦੀ ਗੱਲ ਕਰੀਏ ਤਾਂ ਕਈ ਫਿਲਮਾਂ ਉਹਨਾਂ ਨੇ ਜਿਹੜੀਆਂ ਬਾਲੀਵੁੱਡ ਦੇ ਵਿੱਚ ਸੁਪਰ ਹਿੱਟ ਦਿੱਤੀਆਂ ਨੇ ਤੇ ਉਸ ਤੋਂ ਬਾਅਦ ਜੇ ਗੱਲ ਕਰੀਏ pollywood ਦੇ ਵਿੱਚ ਵੀ ਕਈ ਸੁਪਰ ਹਿੱਟ ਫਿਲਮਾਂ ਦਿੱਤੀਆਂ ਨੇ। ਫਿਲਹਾਲ ਅ, ਜਿਹੜੀ ਉਹਨਾਂ ਦੀ ਜੱਟ ਐਂਡ ਜੂਲੀਅਟ ਥ੍ਰੀ ਹੈ, ਉਸ ਫਿਲਮ ਨੇ ਸਾਰੇ ਰਿਕਾਰਡ ਤੋੜ ਦਿੱਤੇ ਨੇ। pollywood ਦੇ ਵਿੱਚ ਜਿੰਨੇ ਵੀ ਰਿਕਾਰਡ ਬਣੇ ਸਨ ਫਿਲਮਾਂ ਦੇ, ਉਹ ਸਾਰੇ Diljit Dosanjh ਨੇ ਤੋੜ ਦਿੱਤੇ ਨੇ। ਇੱਕ ਸੌ ਚਾਰ ਕਰੋੜ ਅ, ਜਿਹੜੀ ਦ- ਫਿਲਮ ਹੈ ਉਹਨਾਂ ਦੀ ਜੱਟ ਐਂਡ ਜੂਲੀਅਟ ਥ੍ਰੀ, ਉਸ ਫਿਲਮ ਨੇ ਕਮਾ ਲਏ ਨੇ। ਇਸ ਤੋਂ ਪਹਿਲਾਂ ਜੇ ਗੱਲ ਕਰੀਏ ਗਿੱਪੀ ਗਰੇਵਾਲ ਦੀ ਜਿਹੜੀ ਫਿਲਮ ਸੀ ਕੈਰੀ ਔਨ ਜੱਟਾ ਥ੍ਰੀ, ਉਸ ਫਿਲਮ ਨੇ ਇੱਕ ਸੌ ਦੋ ਕਰੋੜ ਰੁਪਏ ਪੂਰੇ ਕਮ- ਅ, ਕਮਾਏ ਸਨ ਤੇ ਉਸ ਤੋਂ ਬਾਅਦ Diljit Dosanjh ਨੇ ਇਸ ਫਿਲਮ ਦਾ ਰਿਕਾਰਡ ਤੋੜਿਆ। ਫਿਲਹਾਲ ਇਸ ਤੋਂ ਬਾਅਦ ਹੁਣ ਅਗਲਾ ਰਿਕਾਰਡ ਕੌਣ ਬਣਾਉਂਦਾ ਇਹ ਦੇਖਣਾ ਹੋਵੇਗਾ। ਤੇ ਇਸ ਤੋਂ ਬਾਅਦ Diljit Dosanjh ਨੇ ਆਪਣੀ ਅਗਲੀ ਫਿਲਮ ਦਾ ਵੀ ਜਿਹੜਾ ਅਨਾਉਂਸਮੈਂਟ ਕਰ ਦਿੱਤੀ ਹੈ ਸਰਦਾਰ ਜੀ ਥ੍ਰੀ ਦੀ। ਸੋ ਫੈਨਸ ਨੂੰ ਕਾਫੀ ਵੇਟ ਹੈ, ਪਰ ਵੱਡਾ ਮੁੱਦਾ, ਵੱਡਾ ਸਵਾਲ ਇਹ ਹੈ ਕਿ ਇਹ ਦੋਵੇਂ ਸੁਪਰਸਟਾਰ punjab ਦੇ ਕਦੋਂ ਨਜ਼ਰ ਆਉਣਗੇ, ਕਿਉਂਕਿ ਫੈਨਸ ਨੂੰ ਹਮੇਸ਼ਾ ਇਹ ਵੇਟ ਹੁੰਦਾ ਹੈ ਕਿ ਜਦੋਂ ਕੋਈ ਗਿੱਪੀ ਗਰੇਵਾਲ ਦੀ ਇੰਟਰਵਿਊ ਹੁੰਦੀ ਜਾਂ ਫਿਰ Diljit Dosanjh ਦੀ ਇੰਟਰਵਿਊ ਹੁੰਦੀ ਹੈ, ਉਹਨਾਂ ਨੂੰ ਹਮੇਸ਼ਾ ਇਹੀ ਪੁੱਛਿਆ ਜਾਂਦਾ ਹੈ ਕਿ ਤੁਸੀਂ ਕਦੋਂ ਅਗਲੀ ਫਿਲਮ ਦੇ ਵਿੱਚ ਨਜ਼ਰ ਆਓਗੇ। ਫਿਲਹਾਲ ਸਾਨੂੰ ਵੀ ਇਹੀ ਇੰਤਜ਼ਾਰ ਹੈ ਕਿ ਕਦੋਂ ਇਹ ਦੋਨੇ punjab ਦੇ ਸੁਪਰਸਟਾਰ ਨਜ਼ਰ ਆਉਣਗੇ ਇਕੱਠਿਆਂ, ਕਿਉਂਕਿ ਦੋ ਹਜ਼ਾਰ ਗਿਆਰਾਂ ਦੇ ਵਿੱਚ ਜਿਹੜੀ ਫਿਲਮ ਸੀਗੀ ਜਿਹਨੇ ਮੇਰਾ ਦਿਲ ਲੁੱਟਿਆ, ਅ, ਇਹ ਦੋਨੇ ਸੀਗੇ Diljit Dosanjh ਅਤੇ ਗਿੱਪੀ ਗਰੇਵਾਲ, ਤੇ ਇਹਨਾਂ ਦੇ ਨਾਲ ਮੇਨ ਲੀਡ ਤੇ actress ਜਿਹੜੇ punjab ਦੀ ਕੁਈਨ ਕਹਿੰਦੇ ਨੇ ਨੀਰੂ ਬਾਜਵਾ, ਉਹ ਸਨ। ਸੋ ਇੱਕ ਵਾਰ ਫਿਰ ਫੈਨਸ ਨੂੰ ਵੇਟ ਹੈ ਕਿ ਦੋਨੇ ਜਿਹੜੇ ਸੁਪਰਸਟਾਰ ਨੇ ਇਕੱਠੇ ਜ਼ਰੂਰ ਨਜ਼ਰ ਆਉਣ। ਸੋ ਤੁਹਾਨੂੰ ਕਿੰਨਾ ਕੁ ਵੇਟ ਹੈ, ਕਮੈਂਟ ਕਰਕੇ ਦੱਸ ਸਕਦੇ ਹੋ ਕਿ ਦੋਵੇਂ ਕਦੋਂ ਸਕਰੀਨ ਤੇ ਵੱਡੇ ਪਰਦੇ ਤੇ ਨਜ਼ਰ ਆਉਣਗੇ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।